ਦੇਖੋ, ਜਿਹੜਾ ਫੋਕਲ ਪੁਆਇੰਟ में हादसा हुआ है, वो ਬੜਾ ਦੁੱਖ, ਬੜਾ ਅਨਫੋਰਚੂਨੇਟ ਇੰਸੀਡੈਂਸ ਥਾ। तो ਲੇਕਿਨ ਅਸੀਂ ਇਹਦੇ ਲਈ ਕੀ ਕਰ ਰਹੇ ਹਾਂ ਕਿ ਹਰ ਮੌਨਸੂਨ ਸੀਜ਼ਨ ਤੋਂ ਪਹਿਲੇ ਇੱਕ ਜੋ ਵੀ ਅਨਸੇਫ ਬਿਲਡਿੰਗਸ होती है, ਉਹਨਾਂ ਦੀ ਇੱਕ ਅਸੈਸਮੈਂਟ ਕਰਾਤੇ हैं। तो म्यूनसिपल कॉरपोरेशन ਇੱਕ ਇਸ ਵਾਰ ਵੀ ਮੌਨਸੂਨ ਸੀਜ਼ਨ ਤੋਂ ਪਹਿਲੇ ਅਸੀਂ ਅਨਸੇਫ ਬਿਲਡਿੰਗ ਦੀ ਅਸੈਸਮੈਂਟ ਕਰਾਂਗੇ। ਲੇਕਿਨ ਟੈਕਨੀਕਲੀ ਇਹ ਬਿਲਡਿੰਗ ਓਨਰ ਦੀ ਰਿਸਪੌਂਸਿਬਿਲਿਟੀ ਹੈ ਕਿ ਅਗਰ ਉਹਨਾਂ ਦੀ ਬਿਲਡਿੰਗ ਅਨਸੇਫ ਹੈ ਤਾਂ ਉਹ ਉਹਨੂੰ ਡਿਮੋਲਿਸ਼ ਕਰੇ, ਆਪਣੀ ਆਪਣੀ ਬਿਲਡਿੰਗ ਦਾ ਸਟਰਕਚਰਲ ਟੈਸਟ ਕਰਾਏ, ਸਟਰਕਚਰਲ ਸੇਫਟੀ ਸਰਟੀਫਿਕੇਟ ਜੋ ਵੀ ਰੈਪਿਊਟਿਡ ਆਰਕੀਟੈਕਚਰ ਇੰਜੀਨੀਅਰ ਉਹਨਾਂ ਤੋਂ ਲਏ ਔਰ ਉਹਦਾ ਟੈਸਟ ਕਰਾਏ। ਔਰ ਮਿਊਨਿਸਪਲ ਕਾਰਪੋਰੇਸ਼ਨ ਵੀ ਜਿਹੜੀ ਬਿਲਡਿੰਗ ਅਨਸੇਫ ਪਾਈ ਜਾਏਗੀ, ਉਹਨਾਂ ਨੂੰ ਅਸੀਂ ਨੋਟਿਸ ਦੇਂਗੇ ਕਿ ਉਹ ਆਪਦੇ ਲੈਵਲ 'ਤੇ ਇਹਦੇ ਅਕੋਰਡਿੰਗ ਕਾਰਵਾਈ ਕਰੇ।
ਸਰ, ਕਈ ਅਨਸੇਫ ਬਿਲਡਿੰਗਾਂ ਨੂੰ ਮਾਰਕ ਵੀ ਕੀਤਾ ਗਿਆ ਸੀਗਾ, ਉਹਨਾਂ ਨੂੰ ਲੈ ਕੇ ਕੋਈ ਕਾਰਵਾਈ ਜਿਹੜੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੇ ਘੋਸ਼ਿਤ ਕੀਤੀਆਂ ਹੋਈਆਂ ਨੇ ਅਨਸੇਫ।
ਜਿਹੜੀ ਤੁਸੀਂ ਮਾਰਕ ਕਰਨ ਦੀ ਗੱਲ ਕਰ ਰਹੇ ਹੋ, ਇਹ ਕਾਫੀ ਪੁਰਾਣੀ ਗੱਲ ਹੈ। ਇਹਦੇ ਬਾਰੇ ਮੈਨੂੰ ਚੈੱਕ ਕਰਨਾ ਪੈਣਾ ਹੈ ਕਿ ਇਹਦੇ ਵਿੱਚ ਕੀ ਐਗਜ਼ੈਕਟਲੀ ਕੀ ਸੀਗਾ ਔਰ ਕੀ ਮਾਰਕ ਕੀਤਾ ਗਿਆ ਸੀਗਾ।
ਸਰ, ਕੁਝ ਲੋਕ ਜਿਹੜੇ ਨੇ ਇੰਡਸਟਰੀਜ਼ ਨੇ ਜਾਂ ਕੋਈ ਹੋਰ ਰੈਜ਼ੀਡੈਂਸ ਬਿਲਡਿੰਗਸ ਹੈਗੀਆਂ ਨੇ, ਆਪਣੇ ਪੱਧਰ ਤੇ ਉਹ ਕੀ ਕਰਦੇ ਨੇ ਕਿ ਜਾਂ ਤਾਂ ਲੈਂਟਰ ਚੁੱਕਣ ਦਾ ਕੰਮ ਕਰਦੇ ਨੇ, ਬਿਲਡਿੰਗ ਨੂੰ ਸੇਫ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਉਹ ਲੀਗਲ ਹੈ ਜਾਂ ਉਹਦੇ ਲਈ ਕੋਈ ਪਰਮਿਸ਼ਨ ਲੈਣੀ ਪੈਂਦੀ ਹੈ? ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਜੇਕਰ ਕੋਈ ਇਦਾਂ ਦੀ ਕਾਰਵਾਈ ਕਰਦਾ?
ਦੇਖੋ, ਜਿਹੜਾ ਇਸ ਤਰ੍ਹਾਂ ਦਾ ਕੋਈ ਲੈਂਟਰ ਚੁੱਕਣਾ ਹੈ, ਕੁਝ ਵੀ ਕਰਨਾ ਹੈ, ਤਾਂ ਐਜ਼ ਪਰ ਬਿਲਡਿੰਗ ਬਾਇਲਾਅ ਉਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਔਰ ਅਗਰ ਕੋਈ ਵਿਦਆਊਟ ਪਰਮਿਸ਼ਨ ਦੇ ਅਬ ਇਸ ਤਰ੍ਹਾਂ ਕੀ ਕਾਰਵਾਈ ਕਰ ਰਹਾ ਹੈ ਤਾਂ ਉਹ ਇਲੀਗਲ ਹੈ।
ਤੇ ਸਰ, ਜਿਹੜੀ ਇਹ ਬਿਲਡਿੰਗ ਡਿੱਗੀ ਹੈ, ਇਹਨਾਂ ਨੇ ਕੋਈ ਪਰਮਿਸ਼ਨ ਲਈ ਸੀ? ਇਸ ਸੰਬੰਧੀ ਕੋਈ ਕਾਰਵਾਈ, ਇਸ ਸੰਬੰਧੀ ਕੋਈ ਤੁਹਾਡੇ ਤੋਂ?
ਇਹਦੀ ਅਸੀਂ ਚੈੱਕ ਕਰਾ ਰਹੇ ਕਿ ਇਹਨਾਂ ਦੇ ਵੱਲੋਂ ਕੋਈ ਐਪਲੀਕੇਸ਼ਨ ਆਈ ਸੀ ਕਿ ਨਹੀਂ ਆਈ ਸੀਗੀ। ਉਹਦੇ ਅਸੀਂ ਅਭੀ ਅੰਡਰ ਪ੍ਰੋਸੈਸ ਹੈ।
ਦੇਖੋ ਜੀ, ਲੁਧਿਆਣਾ ਜਿਹਦੀ ਕਿ ਆਬਾਦੀ ਮੇਰੇ ਖਿਆਲ ਹੈ ਤੁਸੀਂ ਵੀ ਸਮਝਦੇ ਹੋਵੋਗੇ 30-35 ਲੱਖ ਤੋਂ ਉੱਪਰ ਹੈ, ਮਾਈਗ੍ਰੇਟਰੀ ਲੇਬਰ ਵੀ ਹੈ, ਇੰਡਸਟਰੀ ਹੈ, ਰੈਜ਼ੀਡੈਂਸ਼ੀਅਲ ਬਿਲਡਿੰਗਾਂ ਹੈਗੀਆਂ ਔਰ ਬਹੁਤ ਦੇਰ ਤੋਂ ਬਿਲਡਿੰਗਾਂ ਬਣਦੀਆਂ ਆ ਰਹੀਆਂ ਨੇ ਔਰ ਕਾਫੀ ਸਾਰੀ ਬਿਲਡਿੰਗਾਂ ਨੇ ਜਿਹੜੀਆਂ ਕਿ ਨਕਸ਼ੇ ਦੇ ਮੁਤਾਬਕ ਨਹੀਂ ਬਣੀਆਂ ਹੋਈਆਂ ਜਾਂ ਉਹਦੇ ਸਟਰਕਚਰ ਕਮਜ਼ੋਰ ਹੈ, ਪੁਰਾਣੇ ਹੋ ਗਏ ਹੈ। ਉਹਦੇ ਕਾਰਨ ਇਹ ਜਿਹੜਾ ਹਾਦਸਾ ਹੋਇਆ, ਇਹ ਵੀ ਇਸੇ ਕਰਕੇ ਹੋਇਆ ਕਿ ਵੀ ਕੋਈ ਪਿੱਲਰ ਅਲਾਈਨਡ ਨਹੀਂ ਸੀ ਪ੍ਰੋਪਰ, ਉਹਦੀ ਸਪੋਰਟ ਠੀਕ ਨਹੀਂ ਸੀ, ਤੇ ਉਹਨਾਂ ਨੂੰ ਨਜ਼ਰ ਆਇਆ ਕਿ ਇਹਨੂੰ ਠੀਕ ਕਰਾ ਲਈਏ। ਉਹ ਉਹਨੂੰ ਰੀਇਨਫੋਰਸ ਕਰਨ ਲਈ ਅਗਰ ਉਹਨਾਂ ਨੇ ਕੋਈ ਜੇਸੀਬੀ ਜਾਂ ਕੋਈ ਕ੍ਰੇਨ ਮੰਗਾਈ, ਉਹ ਉਹਨੂੰ ਪ੍ਰੋਪਰ ਢੰਗ ਨਾਲ ਹੈਂਡਲ ਨਹੀਂ ਕਰ ਸਕੀ ਤੇ ਉਹ ਇੱਕ ਹਾਦਸਾ ਹੋ ਗਿਆ। ਪਿੱਲਰ ਹਿੱਲਿਆ ਤੇ ਸਾਰਾ ਲੋਡ ਬੇਅਰਿੰਗ ਪਿੱਲਰ ਸੀਗਾ ਔਰ ਬਾਕੀ ਸਾਰੀ ਬਿਲਡਿੰਗ ਨੀਚੇ ਗਿਰ ਗਈ ਔਰ ਜਿਹੜੇ ਬੰਦੇ ਸੀਗੇ ਨੀਚੇ, ਉਹ ਥੱਲੇ ਵਿੱਚ ਕਈ ਦਬ ਗਏ ਔਰ ਮੈਨੂੰ ਨਹੀਂ ਪਤਾ ਦੋ ਜਾਂ ਤਿੰਨ ਡੈਥਸ ਵੀ ਹੋਈਆਂ ਨੇ, ਅਜੇ ਵੀ ਇੱਕ ਦੋ ਬੰਦੇ ਕਹਿੰਦੇ ਵਿੱਚ ਹੈਗੇ।
ਹੁਣ ਇਹ ਇਹੋ ਜਿਹਾ ਜਦੋਂ ਹਾਦਸਾ ਹੁੰਦਾ, ਉਦੋਂ ਐਡਮਿਨਿਸਟ੍ਰੇਸ਼ਨ ਜਾਗਦੀ ਹੈ ਔਰ ਉਸ ਵੇਲੇ ਆ ਇਨਕੁਆਇਰੀ ਕਰੋ, ਉਹ ਇਨਕੁਆਇਰੀ ਕਰੋ, ਉਹ ਇਨਕੁਆਇਰੀ, 2, 4, 5 ਦਿਨ ਬਾਅਦ ਸਾਰਾ ਕੰਮ ਠੰਡਾ ਹੋ ਜਾਂਦਾ। ਹੁਣ ਇਹਦੀ ਪ੍ਰੋਬਲਮ ਜਿਹੜੀ ਹੈ ਨਾ, ਮੇਰੇ ਹਿਸਾਬ ਨਾਲ ਸਰਕਾਰ ਪੁਰਾਣੀਆਂ ਬਿਲਡਿੰਗਾਂ ਦਾ ਕੋਈ ਹੱਲ ਨਹੀਂ ਕਰ ਸਕਦੀ। ਜੇ ਕੋਈ ਸਰਕਾਰ ਕੋਲ ਜਾਂਦਾ, ਉਹ ਹੋਰ ਕਈ ਕੁਐਸਚਨ ਕਰਨਗੇ ਵੀ ਤੁਹਾਡਾ NOC ਦਿਖਾਓ, ਇਹਦੇ ਨਕਸ਼ੇ ਦਿਖਾਓ। ਹੁਣ ਜਿੰਨਾ ਲੋਕਾਂ ਕੋਲ ਨਕਸ਼ੇ ਹੀ ਨਹੀਂ ਬਣੇ, ਰੈਜ਼ੀਡੈਂਸ਼ੀਅਲ ਹੈ ਜਾਂ ਉਹਨਾਂ ਦਾ ਕੋਈ ਇੰਡਸਟਰੀਅਲ ਹੈਗਾ, ਉਹ ਇਮੀਡੀਏਟ ਤੋਂ ਉਹਦਾ ਕੋਈ ਹੱਲ ਨਹੀਂ ਕਰ ਸਕਦੇ, ਇੰਡਸਟਰੀ ਬੰਦ ਨਹੀਂ ਕਰ ਸਕਦੇ।
ਕਮਰਸ਼ੀਅਲ।
ਸੋ ਮੇਰੀ ਰਾਏ ਇਹ ਹੈਗੀ ਹੈ ਇੰਡਸਟਰੀਲਿਸਟਾਂ ਨੂੰ ਵੀ ਔਰ ਹਾਊਸ ਹੋਲਡ ਬਿਲਡਿੰਗਸ ਵਾਲਿਆਂ ਨੂੰ ਵੀ ਕਿ ਆਪਣੀ ਆਪਣੀਆਂ ਬਿਲਡਿੰਗਾਂ ਨੂੰ ਇਹ ਸਰਕਾਰ ਵੀ ਅਗਰ ਆਰਡਰ ਕੱਢੇ ਕਿ ਸਟਰਕਚਰਲ ਇੰਜੀਨੀਅਰਸ ਤੋਂ ਉਹਦੀ ਚੈਕਿੰਗ ਕਰਾਈ ਜਾਵੇ, ਉਹਦੇ ਨਾਲ ਇਹ ਪਤਾ ਲੱਗ ਜਾਂਦਾ ਹੈ ਕਿ ਕੋਈ ਬਿਲਡਿੰਗ ਖਤਰਨਾਕ ਤਾਂ ਨਹੀਂ ਹੈ, ਕੋਈ ਗਿਰਨ ਵਾਲੀ ਤਾਂ ਨਹੀਂ ਹੈ, ਜਾਂ ਇਹਦੇ 'ਚ ਕਿੱਥੇ ਕਮਜ਼ੋਰੀ ਹੈ, ਔਰ ਉਸ ਕਮਜ਼ੋਰੀ ਨੂੰ ਸਾਇੰਟੀਫਿਕਲੀ ਸਟਰਕਚਰਲ ਇੰਜੀਨੀਅਰ ਦੀ ਐਡਵਾਈਸ ਦੇ ਮੁਤਾਬਿਕ ਕਿਵੇਂ ਠੀਕ ਕੀਤਾ ਜਾ ਸਕਦਾ ਹੈ ਵਿਦਆਊਟ ਡੈਮੇਜ, ਵਿਦਆਊਟ ਕੋਈ ਹਾਦਸਾ ਕੀਤੇ ਆ ਵੀ ਉਹਨੂੰ ਅਸੀਂ ਠੀਕ ਕਿੱਦਾਂ ਕਰ ਸਕਦੇ ਹਾਂ। ਅਤੇ ਜੇ ਜਿਹੜੀਆਂ ਬਿਲਕੁਲ ਹੀ ਖਤਰਨਾਕ ਹੋਣ, ਜਿਹੜੀਆਂ ਨਹੀਂ ਠੀਕ ਹੋ ਸਕਦੀਆਂ, ਉਹ ਸਰਕਾਰ ਨੂੰ ਆਰਡਰ ਦੇ ਕੇ ਗਿਰਵਾਉਣੀਆਂ ਚਾਹੀਦੀਆਂ ਤਾਂ ਕਿ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਦਸੇ ਹੋਰ ਵਾਪਰਨ ਨਾ ਔਰ ਲੋਕਾਂ ਦੀਆਂ ਐਸੀਆਂ ਡੈਥਸ ਨਾ ਹੋਣ। ਸੋ ਜਦ ਤਾਈਂ ਅਸੀਂ ਆਪ ਸਜਗ ਨਹੀਂ ਹੋਵਾਂਗੇ ਔਰ ਅਸੀਂ ਚੈਕਿੰਗ ਨਹੀਂ ਕਰਾਵਾਂਗੇ, ਮੈਂ ਨਹੀਂ ਸਮਝਦਾ ਕਿ ਸਰਕਾਰ ਕੋਲ ਇਹਦਾ ਕੋਈ ਇਮੀਡੀਏਟ ਐਸਾ ਕੋਈ ਹੱਲ ਹੈਗਾ।
ਤਾਂ ਸਰ, ਇਹ ਉਹ ਮਾਲਕ ਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਚਾਰ ਲੋਕਾਂ ਦੇ, ਲੱਗਦਾ ਕਿ ਕਿਤੇ ਲਾਪਰਵਾਹੀ ਜਾਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਮੈਂ ਤੁਹਾਨੂੰ ਹੁਣੇ ਕਿਹਾ ਹੈ ਕਿ ਵੀ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਸ਼ਹਿਰ 'ਚ ਮੰਨ ਲਓ ਹਜ਼ਾਰਾਂ ਹੀ ਹੋਰ ਹੋਣਗੀਆਂ।
ਹਾਂਜੀ
ਹੁਣ ਮਾਲਕ ਦਾ ਕੋਈ ਇੰਟੈਂਸ਼ਨ ਤਾਂ ਹੈ ਨਹੀਂ ਕਿ ਜੀ ਮੈਂ ਆਪਣੇ ਵਰਕਰਾਂ ਨੂੰ ਮਰਵਾਉਣਾ ਹੈਗਾ।
ਹਾਂਜੀ
ਅਗਰ ਉਹਨੂੰ ਨਜ਼ਰ ਆਇਆ ਕਿ ਵੀ ਮੈਨੂੰ ਕੋਈ ਕਮਜ਼ੋਰੀ ਹੈ ਇੱਥੇ ਨਜ਼ਰ ਆਉਂਦੀ, ਉਹਨੂੰ ਠੀਕ ਕਰਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ।
ਹਾਂਜੀ।
ਹੁਣ ਉਸ ਕੋਸ਼ਿਸ਼ ਦੇ ਨਾਲ ਕਰੇਨ ਵਾਲੇ ਦੀ ਗਲਤੀ ਹੈ ਜਾਂ ਕਿਸੇ ਹੋਰ ਦੀ ਗਲਤੀ ਹੈ, ਮਾਲਕ ਨੇ ਤਾਂ ਖੁਦ ਕਰੇਨ ਨਹੀਂ ਚਲਾਈ ਹੈ। ਅਤੇ ਹਾਂ, ਇਹ ਉਹਦੀ ਗਲਤੀ ਜ਼ਰੂਰ ਮੈਂ ਮੰਨ ਸਕਦਾ ਹਾਂ ਕਿ ਅਗਰ ਤੁਸੀਂ ਉੱਥੇ ਕੰਮ ਕਰਾ ਰਹੇ ਹੋ, ਉਹ ਕੰਮ ਜਿਸ ਤਰ੍ਹਾਂ ਦਾ ਹੋ ਰਿਹਾ ਹੈ, ਉਹਦੇ ਨੇੜੇ ਤੇੜੇ ਉਹਨਾਂ ਦੇ ਵਰਕਰ ਨਹੀਂ ਹੋਣੇ ਚਾਹੀਦੇ ਸੀ, ਇਹ ਛੁੱਟੀ ਵਾਲੇ ਦਿਨ ਹੋਣਾ ਚਾਹੀਦਾ ਸੀ। ਔਰ ਉਹ ਅਗਰ ਵਰਕਰ ਉੱਥੇ ਨਾ ਹੁੰਦੇ, ਚਲੋ ਫਿਰ ਬਿਲਡਿੰਗ ਦਾ ਹੀ ਨੁਕਸਾਨ ਹੋਣਾ ਸੀ ਨਾ, ਜਾਨੀ ਨੁਕਸਾਨ ਨਹੀਂ ਹੋਣਾ ਸੀਗਾ। ਸੋ ਇਸ ਕਰਕੇ ਇਹ ਅਣਜਾਣੇ 'ਚ ਮਾਲਕ ਦੀ ਗਲਤੀ ਹੈ, ਲੇਕਿਨ ਮਾਲਕ 'ਤੇ FIR ਕਰਨਾ ਜਾਂ ਨਾ ਕਰਨਾ, ਮੈਂ ਨਹੀਂ ਇਹਦੇ ਬਾਰੇ ਕੋਈ ਕਮੈਂਟ ਕਰ ਸਕਦਾ। ਕਾਨੂੰਨ ਕੀ ਕਹਿੰਦਾ ਉਹ ਉਹਨਾਂ ਨੇ ਉਹਦੇ ਮੁਤਾਬਕ ਚੱਲਣਾ ਹੈਗਾ।
ਅੱਛਾ ਸਰ, ਸ਼ਹਿਰ ਦੇ ਵਿੱਚ ਕਈ ਰੈਜੀਡੈਂਸ਼ੀਅਲ ਇਮਾਰਤਾਂ ਵੀ ਜਿਹੜੀਆਂ ਨੇ ਬਹੁਤ ਖਸਤਾ ਹਾਲਤ ਦੇ ਵਿੱਚ ਨੇ, ਲੱਗਦਾ ਕਿ ਹਾਂਜੀ ਹਾਂਜੀ
ਇਹਦੇ 'ਚ ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਹੈਗਾ ਕਿ ਲੁਧਿਆਣਾ ਦੀ ਡਿਵੈਲਪਮੈਂਟ ਬੜੀ ਹੈਪਹੈਜ਼ਰਡ ਹੋਈ ਹੈ।
ਹਾਂਜੀ।
ਕਿਤੇ ਸਰਕਾਰੀ ਮੁਲਾਜ਼ਮਾਂ ਦੀ ਮਦਦ ਨਾਲ, ਪੋਲੀਟੀਸ਼ਨਾਂ ਦੀ ਮਦਦ ਨਾਲ, ਧੱਕੇ ਨਾਲ, ਪੈਸੇ ਲੈ ਦੇ ਕੇ ਬਗੈਰ ਨਕਸ਼ਿਓਂ ਬੇਢੰਗੀਆਂ ਬਿਲਡਿੰਗਾਂ ਜ਼ਰੂਰ ਬਣੀਆਂ ਨੇ, ਔਰ ਜਿਹੜੀਆਂ ਬਹੁਤ ਪੁਰਾਣੀਆਂ ਬਿਲਡਿੰਗਾਂ ਨੇ ਉਹ ਖਸਤਾ ਹਾਲਤ 'ਚ ਵੀ ਨੇ ਇਸ ਵੇਲੇ। ਅਤੇ ਮੇਰੇ ਖਿਆਲ ਨਾਲ ਹਰ ਇੱਕ ਨੂੰ ਆਪਣੀ ਜਾਨ ਬਚਾਉਣ ਲਈ ਹਰ ਮਾਲਕ ਨੂੰ ਇਹਦੀ ਸਟਰਕਚਰਲ ਇੰਸਪੈਕਸ਼ਨ ਕਰਾਉਣੀ ਚਾਹੀਦੀ ਹੈ ਔਰ ਉਹਦੀਆਂ ਕਮਜ਼ੋਰੀਆਂ ਨੂੰ ਦੇਖ ਕੇ ਉਹਦਾ ਬੈਸਟ ਹੱਲ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਸਰ, ਕੁਝ ਇਮਾਰਤਾਂ ਅਜਿਹੀਆਂ ਨੇ ਜਾਂ ਕੁਝ ਜਿਹੜੇ ਮਾਲਕ ਗਰੀਬ ਨੇ ਜਾਂ ਰੈਜ਼ੀਡੈਂਸ਼ੀਅਲ ਇਮਾਰਤਾਂ ਦੀ ਗੱਲ ਕਰੀਏ, ਲੱਗਦਾ ਕਿ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਆਪਣੇ ਲੈਵਲ ਦੇ ਉੱਤੇ ਉਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ, ਕੋਈ ਮਾਲੀ ਮਦਦ ਜਾਂ ਫਿਰ ਸਰਵੇ ਦੇ ਰਾਹੀਂ ਕੋਈ?
ਦੇਖੋ, ਐਸਾ ਹੈ ਕਿ ਤੁਸੀਂ ਵੀ ਸਮਝਦੇ ਹੋ ਕਿ ਸਰਕਾਰ ਹਮੇਸ਼ਾ ਉੱਥੇ ਖਰਚ ਕਰਦੀ ਹੈ ਜਿਹੜੇ ਕਾਨੂੰਨ ਦੇ ਅੰਦਰ ਹੁੰਦਾ ਹੈ। ਹੁਣ ਜੇ ਅਸੀਂ ਕਹੀਏ ਜੀ ਕਿ ਵੀ ਸ਼ਹਿਰ ਦੀਆਂ ਮੰਨ ਲਓ ਜੀ 5000 ਇਮਾਰਤਾਂ ਠੀਕ ਨਹੀਂ, ਉਹ ਗਰੀਬ ਲੋਕ ਨੇ ਅਤੇ ਉਹ ਇੰਸਪੈਕਸ਼ਨ ਨਹੀਂ ਕਰਾ ਸਕਦੇ, ਅਤੇ ਸਰਕਾਰ ਕੋਲ ਵੀ ਕੋਈ ਐਸਾ ਖਜ਼ਾਨਾ ਨਹੀਂ ਹੈਗਾ ਕਿ ਉਹ ਹਰ ਇੱਕ ਨੂੰ ਕਵੇ ਜੀ ਇਹ ਪੈਸੇ ਲੈ ਲਓ ਅਤੇ ਤੁਸੀਂ ਅਸੀਂ ਕਰਵਾ ਦਿੰਦੇ ਹਾਂ। ਕੋਈ ਅਫਸਰ ਨਹੀਂ ਕਰਾ ਸਕਦਾ, ਕੋਈ ਪੋਲੀਟੀਸ਼ੀਅਨ ਨਹੀਂ ਕਰਾ ਸਕਦਾ। ਐਡਮਿਨਿਸਟ੍ਰੇਸ਼ਨ ਹਮੇਸ਼ਾ ਕਿਸੇ ਰੂਲ ਔਰ ਲਾਅ ਦੇ ਨਾਲ ਚੱਲਦੀ ਹੈ, ਲੇਕਿਨ ਸਟਰਕਚਰਲ ਇੰਜੀਨੀਅਰਸ ਨੂੰ ਚਾਹੀਦਾ ਹੈ ਕਿ ਜਿੱਥੇ ਤੋਂ ਫੀਸ ਲੈ ਸਕਦੇ ਨੇ ਅੱਛੀ ਲੈ ਲੈਣ, ਜੇ ਕੋਈ ਗਰੀਬ ਹੈ ਉਹਦੇ ਕੋਲ ਘੱਟ ਫੀਸ ਲੈ ਕੇ ਚੈਕਿੰਗ ਕੀਤੀ ਜਾਏਗੀ ਅਤੇ ਆਉਣ ਵਾਲੇ ਹਾਦਸੇ ਕਾਫੀ ਬਚਾਅ ਹੋ ਸਕਦਾ ਹੈਗਾ।